855।
ਇਹ 2020 ਮਾਡਲ ਹੈ।
2020 ਮਾਡਲ।
ਹਾਂਜੀ।
ਦੇਖ ਸਕਦੇ ਹੋ, ਇਹ 3 ਸਪੀਡ ਵਾਲਾ ਜਾਂ ਸਿੰਪਲ ਦੇ ਵਿੱਚ ਹੈ ਜੀ?
ਨਾ, ਇਹ 2 ਸਪੀਡ ਹੈ, ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਵਾਲਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਅਗਲਾ ਹੈ 911, ਸਿੱਧੂ ਮੂਸੇਵਾਲੇ ਦੇ ਫੈਨ, ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਤਿਆਰ ਕਰਾਉਣਾ ਹੋਵੇ। ਇਹ ਕਿੰਨਾ ਮਾਡਲ ਹੈ ਵੀਰੇ ਟਰੈਕਟਰ ਜੀ?
ਇਹ 2001 ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ।
2001 ਮਾਡਲ, ਪਾਵਰ ਸਟੀਅਰਿੰਗ, ਪੰਜਾਬ ਨੰਬਰ, first party ਹੈ ਜੀ।
ਪੰਜਾਬ ਨੰਬਰ ਹੈ, ਫਸਟ ਪਾਰਟੀ। ਹਾਂ।
2019 ਮਾਡਲ ਸਵਰਾਜ 963 ਆਪਣਾ ਚੱਲੇ ਚੁੱਲੇ ਦਾ ਕਿੰਨਾ ਕੁ ਟਰੈਕਟਰ ਇਹ?
ਇਹ 1600 ਘੰਟਾ, ਟਾਇਰ ਨਾਲ ਦੀ ਨੇ ਟਰੈਕਟਰ ਦੇ।
ਨਾਲ ਦੇ ਟਾਇਰ ਨੇ ਹੈ ਜੀ।
ਹਾਂ, ਟਾਇਰ ਨਾਲ।
ਮੁੱਢਲੇ ਟਾਇਰ ਹੈ ਤਾਂ ਮੈਨੂੰ ਇਹ ਤਾਂ ਨਵੇਂ ਨੇ ਬਿਲਕੁਲ, ਹਨਾ ਜੀ?
ਹਾਂ, ਮਗਲੇ ਟਾਇਰ ਨਾਲ ਦੀ ਹੋਣ।
ਬਾਕੀ ਮਰਗਾੜ ਬੂਟ ਲੱਗੇ ਹੋਏ ਨੇ, ਪਿਛਲੇ ਟਾਇਰ ਵੀ ਲਗਭਗ 60% ਪਏ ਨੇ। 2020 ਮਾਡਲ,
ਗੇਅਰ ਪ੍ਰੋ ਹੈ।
ਗੇਅਰ ਪ੍ਰੋ, ਇਹ 4 ਸਪੀਡਾਂ ਵਾਲਾ ਵੀਰੋ।
ਹਾਂ।
ਜਿਹੜੇ ਆਪਣਾ A B C D ਦੇ ਵਿੱਚ ਟਰੈਕਟਰ ਮਿਲਦੇ ਬਹੁਤ ਘੱਟ ਨੇ, ਮਤਲਬ ਇਹ ਆਈ ਵੀ ਥੋੜੇ ਚੱਲਦੇ ਆ ਨਾ ਜੀ।
ਹਾਂ।
ਸਵਰਾਜ 855 ਕਾਫੀ ਖੜੇ ਨੇ ਆਪਣੇ ਕੋਲ ਨਾ ਜੀ।
ਹਾਂ ਜੀ ਹਾਂ। ਇਹ ਪੰਜ ਛੇ ਹੋਣਗੇ।
ਸਵਰਾਜ ਦੇ ਟਰੈਕਟਰ ਲਗਭਗ 4-5 ਹੋ ਗਏ। ਇਹ ਵੀ ਟੌਪ ਮਾਡਲ ਦੇ ਵਿੱਚ ਹੋਊਗਾ ਨਾ ਜੀ?
ਹਾਂ, ਇਹ 17 ਮਾਡਲ ਹੈ।
ਇਸ 2017 ਮਾਡਲ ਆ। ਇਹ ਪਾਵਰ ਸਟੀਅਰਿੰਗ ਵਾਲਾ ਹੋਊਗਾ ਨਾ ਜੀ?
ਹਾਂ, ਟੌਪ ਮਾਡਲ ਦਾ ਵੀਰੇ ਜੀ।
ਟੌਪ ਮਾਡਲ ਆ। ਟਾਇਰ ਟੂਰ ਇਹਦੇ ਵੀ ਚੰਗੇ ਪਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਚੱਲੇ ਥੋੜਾ 450 ਘੰਟਾ ਚੱਲਿਆ ਹੋਇਆ ਵੀਰੇ ਸਾਰਾ।
ਲਗਭਗ ਹਾਂਜੀ 80% ਦਾ ਟਾਇਰ ਇਹਦੇ ਵੈਸੇ ਹੀ ਪਏ ਨੇ।
ਹਾਂ, 80 90 ਪੈਸੇ ਟਾਇਰ ਪਏ ਨੇ ਟਰੈਕਟਰ ਦੇ ਨਾਲ ਦੇ ਜੀ।
ਤੇ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਆਏ ਆ ਪਿੰਡ ਹੁਸੈਨਪੁਰੇ। ਤੁਹਾਨੂੰ ਪਹਿਲਾਂ ਵੀ ਆਪਣੇ ਚੈਨਲ ਤੇ ਵੀਰੋਂ ਦੀ ਵੀਡੀਓ ਦੇਖੀ ਟਰੈਕਟਰਾਂ ਦੀਆਂ, ਤੇ ਵੀਰੋਂ ਕੋਲ ਜਿਹੜਾ ਨਵਾਂ ਟਰੈਕਟਰ ਦਾ ਕਲੈਕਸ਼ਨ ਆ ਉਹ ਆ ਚੁੱਕਿਆ ਜੀ। ਤੇ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਟਰੈਕਟਰਾਂ ਦੇ ਰੇਟ, ਮਾਡਲ ਤੇ ਕੰਡੀਸ਼ਨ ਸਾਰੀ ਜਾਣਕਾਰੀ ਦੇਣਗੇ। ਬਾਈ, ਸਵਾਗਤ ਆਪਣੇ ਚੈਨਲ ਤੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਆਇਆਂ ਨੂੰ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣਾ ਲੋਕੇਸ਼ਨ ਦੱਸ ਦਿਓ ਜੀ ਘਰ ਦੀ।
ਮੇਰਾ ਨਾਮ ਪਰਮਿੰਦਰ ਸਿੰਘ ਜੀ, ਠੀਕ ਹੈ, ਤੇ ਪਿੰਡ ਹੁਸੈਨਪੁਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਲੋਕੇਸ਼ਨ ਆਪਣੀ ਜੇ ਤਾਂ ਪਟਿਆਲਾ ਰੋਡ ਤੋਂ ਆਉਣਾ ਤਾਂ ਆਪਣਾ ਪਿੰਡ ਲੰਬੜਦਾਰ ਢਾਬੇ ਕੋਲੋਂ ਰਾਹ ਮੁੜਦਾ ਤੇ ਉੱਥੋਂ 2 ਕਿਲੋਮੀਟਰ ਪੈਂਦਾ, ਤੇ ਸਰਹੰਦ ਜੀਟੀ ਰੋਡ ਤੋਂ ਜਾਣੀ ਕਿ 5 ਕਿਲੋਮੀਟਰ ਪੈਂਦਾ।
ਠੀਕ ਹੈ ਜੀ। ਠੀਕ ਹੈ, ਉਧਰੋਂ 5 ਕਿਲੋਮੀਟਰ ਪੈ ਜਾਂਦਾ ਹੈ ਜੀ।
ਹਾਂ।
ਤੇ ਆਪਣੇ ਕੋਲ ਕਿੰਨੇ ਟਰੈਕਟਰ ਨੇ ਜੇ ਆਪਾਂ ਨੇ ਜਿਹੜੇ ਦਿਖਾਉਣੇ ਨੇ?
ਟਰੈਕਟਰ ਹੋਣਗੇ ਮੰਨ ਕੇ ਚੱਲੋ ਜੀ 17 18 17।
ਠੀਕ ਹੈ ਜੀ।
ਹਾਂ।
ਤੇ ਪਹਿਲਾ ਟਰੈਕਟਰ ਸੋਨਾਲੀਕਾ ਜੀ,
ਇਹ ਸੋਨਾਲੀਕਾ 750।
750 ਸੋਨਾਲੀਕਾ। ਕਿੰਨੇ ਮਾਡਲ ਹੈ ਜੀ ਇਹ?
ਇਹ 2013 ਮਾਡਲ।
2013 ਮਾਡਲ। ਬਾਕੀ ਸਾਈਡ ਗੇਅਰ ਦੇ ਵਿੱਚ ਹੈ ਨਾ ਜੀ?
ਟਰੈਕਟਰ ਹਾਲਤ ਤਾਂ ਸਾਫ। ਹਾਂ ਜੀ ਹਾਂ, ਟੌਪ ਮਾਡਲ ਵਾਲਾ।
ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ। ਟਾਇਰ ਦੀ ਪੀਸ ਚੈੱਕ ਕਰਾ ਦੇ ਕੁਲਦੀਪ। ਪਿਛਲੇ ਟਾਇਰ ਲਗਭਗ ਜਿਹੜੇ ਜੀ ਸਾਰੇ ਟਾਇਰ ਹੈਗੇ ਨੇ ਜੀ, 40 45% ਟਾਇਰ ਹੈਗੇ ਨੇ।
ਹਾਂ ਹਾਂ, 40 45 ਪੈਸੇ।
ਤੇ ਕਿੰਨੇ ਦਾ ਟਰੈਕਟਰ ਬਣੂਗਾ ਜੀ?
ਇਹ 3,60,000 ਰੁਪਇਆ ਕਹਿੰਦੇ ਆ, ਬਾਕੀ ਮੌਕੇ ਤੇ ਹੋ ਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹੁਣ ਟਰੈਕਟਰ ਸਾਫ ਸੁਥਰਾ, ਕੱਲਾ ਕਲੱਚ ਖੁੱਲਿਆ ਹੋਇਆ ਬਸ।
ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਅਗਲਾ ਆ ਗਿਆ ਜੀ ਸਵਰਾਜ 855, 2020 ਮਾਡਲ।
ਇਹ 2020 ਮਾਡਲ ਹੈ। ਹਾਂਜੀ।
ਦੇਖ ਸਕਦੇ ਹੋ, ਇਹ 3 ਸਪੀਡ ਵਾਲਾ ਜਾਂ ਸਿੰਪਲ ਦੇ ਵਿੱਚ ਹੈ ਜੀ?
ਨਾ, ਇਹ 2 ਸਪੀਡ ਹੈ, ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਵਾਲਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਮੋਢੇ ਟਾਇਰ ਤਾਂ ਮੈਨੂੰ ਨਵੇਂ ਪਏ ਨੇ ਬਿਲਕੁਲ, ਹੈ ਜੀ?
ਹਾਂ ਹਾਂ, ਮਗਰਲੀ ਵੀ ਇਹਦੇ ਨਾਲ ਦੀਆਂ ਲੈਂਸ ਦੇ ਟਾਇਰ ਨੇ ਚਾਰੇ ਪਏ ਹੋਏ, ਰੇਡੀਅਲ।
ਪਿਛਲੇ ਟਾਇਰ ਵੀ ਠੀਕ ਹੈ ਜੀ।
ਹਾਂ।
ਪਿਛਲੇ ਟਾਇਰ ਵੀ 80% ਹੈਗੇ ਨੇ, ਹਨਾ ਜੀ?
ਹਾਂ ਜੀ।
ਤੇ ਕਿੰਨੇ ਦਾ ਬਣੂਗਾ ਟਰੈਕਟਰ ਜੀ?
ਇਹ 7 ਲੱਖ ਰੁਪਇਆ ਕਹਿੰਦੇ ਆ ਵੀਰੇ, ਬਾਕੀ ਮੌਕੇ ਤੇ ਹੋ ਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਲੈਣਾ। ਜੂਝਾ ਲੱਗਿਆ ਹੋਇਆ ਜੀ। ਜੇ ਸਾਡੇ ਜੇ ਕਿਸੇ ਨੇ ਉੱਪਰ ਸਾਦਰੀ ਲਵਾਉਣੀ ਹੈ, ਬੰਦਾ ਜਾ ਕੇ ਲਵਾ ਸਕਦਾ ਜੀ।
ਪੰਜਾਬ ਨੰਬਰ ਹੈ। ਹਾਂ ਜੀ।
ਸਵਰਾਜ 963 ਇਹ ਕਿੰਨੇ ਦਾ?
ਇਹ 2019 ਮਾਡਲ ਆ।
2019 ਮਾਡਲ।
ਹਾਂ।
2019 ਮਾਡਲ ਸਵਰਾਜ 963। ਆਪਣਾ ਚੱਲੇ ਚੁੱਲੇ ਦਾ ਕਿੰਨਾ ਕੁ ਟਰੈਕਟਰ ਇਹ?
ਇਹ 1600 ਘੰਟਾ, ਟਾਇਰ ਨਾਲ ਦੀ ਨੇ ਟਰੈਕਟਰ ਦੇ।
ਨਾਲ ਦੇ ਟਾਇਰ ਨੇ ਹੈ?
ਹਾਂ, ਟਾਇਰ ਨਾਲ।
ਮੁੱਢਲੇ ਟਾਇਰ ਹੈ ਤਾਂ ਮੈਨੂੰ ਇਹ ਤਾਂ ਨਵੇਂ ਨੇ ਬਿਲਕੁਲ, ਹਨਾ ਜੀ?
ਹਾਂ, ਮਗਲੇ ਟਾਇਰ ਨਾਲ ਦੀ ਨੇ।
ਬਾਕੀ ਮਰਾੜ ਬੂਟ ਲੱਗੇ ਹੋਏ ਨੇ, ਪਿਛਲੇ ਟਾਇਰ ਵੀ ਲਗਭਗ 60% ਪਏ ਨੇ, ਵੇਟ ਬੂਟ ਲੱਗੇ ਹੋਏ ਨੇ ਮੂਹਰੇ, ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਦਾ ਬਣੂਗਾ ਇਹ ਟਰੈਕਟਰ ਜੀ?
ਇਹ 770 ਕਹਿੰਦੇ ਆ ਵੀਰੇ, ਬਾਕੀ ਮੌਕੇ ਤੇ ਜੀ।
ਬਾਕੀ ਮੌਕੇ ਤੇ ਚਲੋ ਜਦ ਬੰਦਾ ਆਉਂਦਾ ਏ, ਮਾਨਤਾਨ ਹੋ ਜਾਂਦਾ ਬੈਠ ਕੇ। ਤੇ ਜੌਂਡੇ 53 ਦਾ ਸੀ ਮਲਟੀ ਵਾਲਾ, 2005 ਮਾਡਲ।
ਇਹ 5 ਮਾਡਲ ਹੈ। ਹਾਂ।
ਬਾਕੀ ਦੇਖ ਸਕਦੇ ਹੋ, ਇਹ ਤਾਂ 3 ਸਪੀਡ ਦੇ ਵਿੱਚ ਹੋਊਗਾ ਨਾ? 3 ਸਪੀਡ ਦੇ ਵਿੱਚ ਆਉਂਦੇ ਨੇ।
ਹਾਂ, ਇਹ 3 ਸਪੀਡ, ਇਹ 3 ਸਪੀਡ ਤੇ ਆਉਣਾ।
ਹਾਂਜੀ। ਬਾਕੀ ਟਾਇਰ ਦਿਖਾ ਦੇ ਕੁਲਦੀਪ, ਲਗਭਗ 60% ਟਾਇਰ ਪਏ ਨੇ। ਤੇ ਕਿੰਨੇ ਦਾ ਦੇਂਗੇ ਵੀਰ ਜੀ ਟਰੈਕਟਰ?
ਇਹ 340 ਕਹਿੰਦੇ ਆ ਵੀਰੇ, ਬਾਕੀ ਮੌਕੇ ਤੇ ਜੀ।
ਠੀਕ ਹੈ, 340 ਕਹਿੰਦੇ ਨੇ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਹਾਂ, ਬਾਕੀ ਨੰਬਰ ਪੰਜਾਬ।
ਨੰਬਰ ਕਿੱਥੋਂ ਦਾ ਜੀ ਇਹ? ਇਹ ਆਪਾਂ ਜਿੰਨੇ ਵੀ ਟਰੈਕਟਰ ਦਿਖਾ ਰਹੇ, ਸਾਰੇ ਪੰਜਾਬ ਦੇ ਨੰਬਰ ਨੇ ਜੀ?
ਸਾਰੇ ਪੰਜਾਬ ਦੇ ਵਿੱਚ ਇੱਕ ਅੱਧਾ ਜੇ ਕੋਈ ਹੋਵੇ ਤਾਂ ਹੋਵੇ, ਨਹੀਂ ਜ਼ਿਆਦਾ ਤਾਂ ਸਾਰੇ ਪੰਜਾਬ ਹੀ ਹੁੰਦੇ।
ਠੀਕ ਹੈ ਜੀ।
ਹਾਂ।
ਤੇ ਸਵਰਾਜ 855 ਜੀ?
ਇਹ 2016 ਮਾਡਲ ਹੈ।
2016 ਮਾਡਲ।
ਹਾਂ।
ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਆ।
ਟੌਪ ਮਾਡਲ ਵਾਲਾ ਵੀ।
ਅਸੀਂ ਟੌਪ ਮਾਡਲ ਵਾਲਾ ਹੈ ਜੀ।
ਹਾਂ।
ਬਾਕੀ ਟਾਇਰ ਟੂਰ ਵੀ ਬੜੇ ਸੋਹਣੇ ਪਏ ਨੇ, 60% ਟਾਇਰ ਮੁੱਢਲੇ ਨੇ, ਪਿਛਲੇ ਹੈਗੇ ਨੇ 50%। ਤੇ ਕਿੰਨੇ ਦਾ ਬਣੂਗਾ ਜੀ?
ਇਹ 5 ਲੱਖ ਰੁਪਏ ਕਹਿੰਦੇ ਵੀਰੇ, ਬਾਕੀ ਮੌਕੇ ਤੇ ਜੀ।
ਬਾਕੀ ਚਲੋ ਬੈਠ ਕੇ ਹੋ ਜਾਂਦਾ ਹੁੰਦਾ। ਤੇ ਅਗਲਾ ਆ ਗਈ 1300, ਇਹ 16 ਮਾਡਲ ਹੈ ਨਾ ਜੀ?
ਇਹ ਵੀ 16 ਮਾਡਲ ਹੈ। ਹਾਂ, ਇਹ ਵੀ 16 ਮਾਡਲ।
ਇਹ ਵੀ 16 ਦਾ ਜੀ? ਠੀਕ ਹੈ ਜੀ। ਇਹ ਦੇਖ ਸਕਦੇ ਹੋ ਵੀ 2016 ਮਾਡਲ ਖੜੇ ਨੇ। ਬਾਕੀ ਤਾਂ ਇਹ ਟਰੈਕਟਰ ਆ, ਇਹ ਕਾਫੀ ਬੰਦੇ ਨੇ ਸੰਭਾਲ 'ਚ ਰੱਖਿਆ ਵਾ ਨਾ ਜੀ।
ਇਹ ਸਾਹਬ ਦੇ ਖੁੱਲਿਆ ਕੁਝ ਵੀ ਨਹੀਂ ਹੈਗਾ। ਹਾਂ, ਇਹ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਜੇ ਕੁਝ ਵੀ ਨਹੀਂ ਖੁੱਲਿਆ।
ਠੀਕ ਹੈ ਜੀ।
ਹਾਂ,
ਤੁਸੀਂ ਦੇਖ ਸਕਦੇ ਹੋ ਵੀ ਬਾਡੀ ਬੂਡੀ ਦਾ ਰੰਗ ਰੁੰਗ, ਟਰੈਕਟਰ ਕੋਕਾ ਪੀਸ ਆ, ਸਾਦਰੀ ਲੱਗੀ ਹੋਈ ਆ। ਇਹ ਵੀ ਟੌਪ ਮਾਡਲ ਦੇ ਵਿੱਚ ਹੈ ਨਾ ਜੀ?
ਇਹ ਵੀ ਟੌਪ ਮਾਡਲ।
ਇਹ ਕਿੰਨੇ ਦਾ ਬਣੂਗਾ ਜੀ?
ਇਹ ਵੀ 5 ਲੱਖ ਕਹਿੰਦੇ ਵੀਰੇ, ਬਾਕੀ ਮੌਕੇ ਤੇ ਜੀ।
ਬਾਕੀ ਮੌਕੇ ਤੇ ਹੋਊਗਾ। 5 ਲੱਖ ਕਹਿੰਦੇ ਨੇ। ਘੋੜਾ ਬੰਪਰ ਲੱਗਿਆ ਹੋਇਆ ਏ, ਕਰੋਪੀ ਲੱਗੀ ਹੋਈ ਆ ਉੱਪਰ।
ਹਾਂਜੀ।
ਤੇ ਅਗਲੇ ਕਿਹੜੀ?
ਅੱਗੇ ਉਹ 800 ਜਾ ਕੇ 17 ਮਾਡਲ।
ਸਵਰਾਜ 855।
ਹਾਂ।
ਸਵਰਾਜ 855 ਕਾਫੀ ਖੜੇ ਨੇ ਆਪਣੇ ਕੋਲ ਨਾ ਜੀ।
ਹਾਂ ਜੀ, ਹਾਂ, ਇਹ 5-6 ਹੋਣਗੇ।
ਸਵਰਾਜ ਦੇ ਰੇਟ ਲਗਭਗ 4-5 ਹੋ ਗਏ। ਇਹ ਵੀ ਟੌਪ ਮਾਡਲ ਦੇ ਵਿੱਚ ਹੋਊਗਾ ਨਾ ਜੀ?
ਹਾਂ, ਇਹ 17 ਮਾਡਲ।
ਇਹ 2017 ਮਾਡਲ ਆ। ਇਹ ਪਾਵਰ ਸਟੀਅਰਿੰਗ ਵਾਲਾ ਹੋਊਗਾ ਨਾ ਜੀ?
ਹਾਂ, ਟੌਪ ਮਾਡਲ ਦਾ ਵੀਰੇ।
ਟੌਪ ਮਾਡਲ ਆ। ਟਾਇਰ ਟੂਰ ਇਹਦੇ ਵੀ ਚੰਗੇ ਪਏ ਨੇ, ਤੁਸੀਂ ਦੇਖ ਸਕਦੇ ਹੋ।
ਇਹ ਚੱਲੇ ਥੋੜਾ 450 ਘੰਟਾ ਚੱਲਿਆ ਹੋਇਆ ਵੀਰੇ ਸਾਰਾ।
ਲਗਭਗ ਹਾਂਜੀ 80% ਦਾ ਟਾਇਰ ਇਹਦੇ ਵੈਸੇ ਹੀ ਪਏ ਨੇ।
ਹਾਂ, 80-90 ਪੈਸੇ ਟਾਇਰ ਪਏ ਟਰੈਕਟਰ ਦੇ ਨਾਲ ਦੇ।
ਤੇ ਬਣੂਗਾ ਕਿੰਨੇ ਦਾ ਜੀ ਇਹ?
ਇਹ 570 ਕਹਿੰਦੇ ਵੀਰੇ, ਬਾਕੀ ਮੌਕੇ ਤੇ ਜੀ।
ਠੀਕ ਹੈ ਜੀ।
ਹਾਂਜੀ।
ਅਗਲਾ ਆ ਗਿਆ ਜੀ ਸਰਪੰਚ ਆ ਨਾ ਜੀ?
ਇਹ 16 ਮਾਡਲ ਹੈ।
2016 ਮਾਡਲ ਮਹਿੰਦਰਾ ਸਰਪੰਚ।
ਹਾਂ।
ਤੁਸੀਂ ਟਾਇਰ ਟੂਰ ਚੈੱਕ ਕਰ ਲਓ, ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ। ਇਹ ਵੀ ਟੌਪ ਮਾਡਲ ਦੇ ਵਿੱਚ ਆ।
ਹਾਂ, ਇਹ ਟੌਪ ਮਾਡਲ।
ਆਪਣਾ ਟਾਇਰ ਪਏ ਨੇ ਜੀ ਲਗਭਗ 70-75%।
ਤੇ ਬਣੂਗਾ ਕਿੰਨੇ ਦਾ ਜੀ?
ਇਹ 4.25 ਲੱਖ ਕਹਿੰਦੇ ਜੀ, ਬਾਕੀ ਮੌਕੇ ਤੇ ਹੋ ਜੀ।
ਬਾਕੀ ਮੌਕੇ ਤੇ ਹੋ ਜਾਊਗਾ। 4.25 ਲੱਖ ਰੁਪਏ ਡਿਮਾਂਡ ਆ। ਤੇ ਅਗਲਾ ਕਿਹੜਾ ਗਿਆ ਜੀ?
ਇਹ 50 50 ਡੀ ਆ।
50 50 ਡੀ ਜੌਂਡੀਅਰ, ਇਹਦੇ ਪਰ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
13 ਮਾਡਲ ਹੈ, ਹਿੱਸਾ ਖੁੱਲ੍ਹਦਾ ਇਹਦਾ।
2013 ਮਾਡਲ, 50 50 ਡੀ। ਤੇ ਕਹਿੰਦੇ ਵੀਰ ਜੀ ਆਪਾਂ ਕੀ ਦੱਸ ਰਹੇ ਤੇ?
ਇਹਦੀ ਕੀਮਤ 380 ਹੈ ਜੀ। ਇਹ ਜਾਣੀ ਕਿ ਹਿੱਸਾ ਖੁੱਲਦਾ ਇਹਦਾ ਐਡਜਸਟੇਬਲ ਹਿੱਸੇ ਵਾਲਾ।
ਠੀਕ ਹੈ ਜੀ, ਹਿੱਸਾ ਆਪਣਾ ਐਡਜਸਟੇਬਲ ਆ।
ਹਾਂ।
3,80,000 ਰੁਪਏ ਡਿਮਾਂਡ ਆ ਜੀ।
ਹਾਂ।
2013 ਮਾਡਲ ਆ।
13।
ਠੀਕ ਹੈ, ਠੀਕ ਹੈ ਜੀ। ਸਾਡੇ ਇਸ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਤੇ
800, ਇਹ 2021 ਮਾਡਲ ਹੈ 800।
2021 ਮਾਡਲ ਸਵਰਾਜ 855, ਇਹ 5 ਸਟਾਰ ਵਾਲਾ ਹੈ ਨਾ ਜੀ?
ਹਾਂ, ਇਹ 5 ਸਟਾਰ।
ਇਹ 3 ਸਪੀਡ ਦੇ ਵਿੱਚ ਹੈ ਜੀ?
ਨਾ, ਇਹ ਵੀ 2 ਸਪੀਡ ਸੈਂਟਰ ਗੇਅਰ।
2 ਸਪੀਡ ਦੇ ਵਿੱਚ ਆ। ਵੈਸੇ ਇਹ ਮਤਲਬ ਵੀ ਜਦ ਪਹਿਲਾਂ ਜ਼ਿਆਦਾ 3 ਸਪੀਡ ਮਤਲਬ ਵੀ ਸ਼ਾਇਦ ਆਏ ਨਹੀਂ ਹੋਣੇ।
ਜ਼ਿਆਦਾ ਘੱਟੇ ਆਏ ਸੀ, 21 ਜਾਉਣ ਲੱਗਿਆ ਜ਼ਿਆਦਾ ਬਸ।
ਹਾਂਜੀ, ਤੇ ਹੁਣ ਤਾਂ 5 ਸਟਾਰ ਫਿਰ 3 ਸਪੀਡ ਦੇ ਵਿੱਚ ਆ ਗਿਆ ਤਾਂ।
ਹਾਂ ਹਾਂ।
ਬਾਕੀ ਟਾਇਰ ਟੂਰ ਦੇਖ ਸਕਦੇ ਤੇ ਮੂਹਰੇ ਟਾਇਰ ਨਵੇਂ ਨੇ, ਪਿਛਲੇ ਟਾਇਰ ਹੈਗੇ ਨੇ 40%। ਤੇ ਕਿੰਨੇ ਦਾ ਬਣੂਗਾ ਜੀ ਇਹ?
ਇਹ 6.25 ਲੱਖ ਕਹਿੰਦੇ ਆ ਵੀਰੇ ਬਸ, ਬਾਕੀ ਮੌਕੇ ਤੇ ਹੋ ਜੀ।
ਬਾਕੀ ਮਾਨਤਾਨ ਕਰ ਦਾਂਗੇ। ਤੇ 52 10 ਜੌਂਡੀਅਰ, 2020 ਮਾਡਲ,
ਇਹ 2020 ਮਾਡਲ ਹੈ। ਗੇਅਰ ਪ੍ਰੋ ਹੈ।
ਗੇਅਰ ਪ੍ਰੋ, ਇਹ 4 ਸਪੀਡਾਂ ਵਾਲਾ ਵੀਰੋ।
ਹਾਂ।
ਜਿਹੜੇ ਆਪਣਾ A B C D ਦੇ ਵਿੱਚ ਟਰੈਕਟਰ ਮਿਲਦੇ ਬਹੁਤ ਘੱਟ ਨੇ, ਮਤਲਬ ਇਹ ਆਈ ਵੀ ਥੋੜੇ ਚੱਲਦੇ ਆ ਨਾ ਜੀ ਗੇਅਰ ਪ੍ਰੋ ਦੇ ਵਿੱਚ।
ਹਾਂ।
ਤੇ ਜਿਹੜੇ ਟਾਇਰ ਨੇ ਉਹ ਹੈਗੇ ਨੇ ਲਗਭਗ 60 ਤੋਂ 70%।
ਨਾਲ ਦੀ ਨੇ ਦੇ, ਹਾਂ, 70% ਟਾਇਰ ਹੋਣਗੇ, 1300 ਘੰਟਾ ਚੱਲਿਆ ਹੋਇਆ।
ਠੀਕ ਹੈ, 1300 ਘੰਟਾ ਚੱਲਿਆ ਹੋਇਆ। ਨੰਬਰ ਕਿੱਥੋਂ ਦੇ? ਪੰਜਾਬ ਦਾ ਜੀ?
ਨੰਬਰ ਵੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਦੇਂਗੇ ਟਰੈਕਟਰ?
ਇਹ 7 ਲੱਖ ਕਹਿੰਦੇ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ, 7 ਲੱਖ ਡਿਮਾਂਡ ਆ, ਬਾਕੀ ਹੋ ਜਾਊਗਾ।
ਹਾਂ। ਹਾਂਜੀ।
ਤੇ ਅੱਜ ਤੁਹਾਨੂੰ ਹੋਰ ਉਧਰ ਬਾਹਰ ਵੀ ਖੜੇ ਟਰੈਕਟਰ, ਉਹ ਦਿਖਾਉਣੇ ਆਪਾਂ।
ਲਾਸਟ ਦਾ ਰੈਟਰ।
56 20 2022 ਦੇ ਲਾਸਟ ਦਾ ਹੈ ਜੀ।
ਹਾਂ।
ਇਹਦੀ ਆਰਸੀ ਵੀ 2022 ਦੀ ਬਣੀ ਕਿ 23 ਦੀ ਬਣੀ ਹੋਈ?
ਬਣੀ 23 ਚੋਂ ਹੀ, ਮੈਨੂਫੈਕਚਰਡ 2022 ਹੋਆ ਮੇਰਾ।
ਠੀਕ ਹੈ ਜੀ, ਆਰਸੀ 23 ਦੀ ਬਣੀ ਹੋਈ ਆ, ਮੈਨੂਫੈਕਚਰਿੰਗ ਹੈਗਾ 2022 ਦੀ। ਤੇ ਮਾਡਲ ਵੀ 2022 ਆ ਹੈ ਜੀ, ਮਾਡਲ 2022 ਆਪਣਾ।
ਬਾਈ। ਇਹ ਬਿਨਾਂ CRD ਆ।
ਬਿਨਾਂ ਨਾਨ CRD।
ਹਾਂ।
ਆਪਣਾ ਪੰਪ ਕਿਹੜਾ ਲੱਗਿਆ ਹੋਇਆ ਇਹਦੇ ਪਰ ਜੀ?
ਆਪੇ ਕੰਪਨੀ ਨੂੰ ਜਿਹੜਾ ਆਉਂਦਾ, ਇਹ ਬਿਨਾਂ CRD ਚ ਆ ਗਿਆ ਇਹ।
ਰੋਟਰੀ ਪੰਪ ਵਾਲਾ ਹੈ ਜੀ।
ਹਾਂ ਹਾਂ ਹਾਂ, ਇਹ ਉਹ 'ਚ ਆਉਂਦਾ ਇਹ।
ਟਾਇਰ ਟੂਰ ਦੇਖ ਸਕਦੇ ਹੋ, ਲਗਭਗ 80% ਟਾਇਰ ਪਏ ਨੇ। ਤੇ ਸਾਡੇ ਵਿੱਚ ਲੱਗੀ ਹੋਈ ਆ ਉੱਪਰ ਬੜੀ ਘੈਂਟ। ਤੇ ਕਿੰਨੇ ਡਿਮਾਂਡ ਕਰਦੇ ਆਪਾਂ ਜੀ?
ਇਹਦੀ ਡਿਮਾਂਡ 975।
9,75,000 ਰੁਪਏ ਡਿਮਾਂਡ ਆ। ਬਾਕੀ
ਹੁਣ ਸੁਣ ਲਈ।
ਤੇ ਅਗਲਾ ਕਹੀ ਸੋਨਾਲੀਕਾ ਹੈ ਜੀ।
ਇਹ 2019 ਮਾਡਲ ਹੈ, ਤਿੰਨ ਸਿਲੰਡਰ ਵਾਲਾ 50।
2019 ਮਾਡਲ ਵਾਲਾ 750 ਤੁਸੀਂ ਦੇਖ ਸਕਦੇ ਹੋ ਨਾ, ਸੌਰੀ, ਜਿਹੜਾ ਆਪਣਾ ਸਿੰਪਲ 50 ਦੇ ਵਿੱਚ ਆ।
ਹੈ ਟੌਪ ਮਾਡਲ ਚੋਂ।
ਇਹ ਤਿੰਨ ਸਿਲੰਡਰ ਦੇ ਵਿੱਚ ਹੁੰਦਾ ਕਰੀ ਵੀ ਦਿਖਾ ਦੇ।
ਹਾਂ, ਇਹ ਤਿੰਨ ਸਿਲੰਡਰ ਚ ਹੁੰਦਾ।
ਟੌਪ ਮਾਡਲ ਆ ਆਪਣਾ। ਇਹ ਹਾਈ ਲੋ ਦੇ ਵਿੱਚ ਆ ਨਾ ਜੀ?
ਇਹ ਹਾਈ ਲੋ ਚ ਹੁੰਦਾ।
ਹਾਈ ਲੋ ਦੇ ਵਿੱਚ ਆਪਣਾ ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਦੇ ਵਿੱਚ ਆ। ਡਿਸਟ੍ਰੀਬਿਊਟਰ ਲੱਗੇ ਹੋਏ ਨੇ ਕਿ ਵੈਸੇ?
ਹਾਂ ਹਾਂ, ਲੱਗਿਆ ਹੋਇਆ ਜੀ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ।
ਆ ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ। ਤੇ ਬਣੂਗਾ ਕਿੰਨੇ ਦਾ ਜੀ ਟਰੈਕਟਰ ਜੀ?
ਇਹ 4.25 ਲੱਖ ਦਾ ਜੀ।
4.25 ਲੱਖ ਦਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੋਰ ਵੀ ਟਰੈਕਟਰ ਹੈ ਨਹੀਂ?
ਉਹ ਬਾਹਰ ਉੱਧਰ ਖੜੇ।
ਤੇ ਆਜੋ ਆਪਾਂ ਤੁਹਾਨੂੰ ਉੱਧਰ ਦਿਖਾਉਂਦੇ ਆ। ਤੇ ਹਾਂਜੀ, ਅਗਲਾ ਆ ਗਿਆ ਮੈਸੀ ਫਰੈਂਕਸਨ 241 DI। ਤੇ ਇਹ ਜਿਹੜੇ ਮੇਰੇ ਭਰਾ ਭਾਰਤ ਦੇ ਟਰੈਕਟਰ ਲੈਣਾ ਚਾਹੁੰਦੇ ਨੇ, ਜਿਵੇਂ ਛੋਟੇ ਕਿਸਾਨ ਹੁੰਦੇ ਨੇ ਹਨਾ ਜੀ, ਉਹਨਾਂ ਵਾਸਤੇ ਟਰੈਕਟਰ ਇਹ ਵੈਸੇ ਫਾਇਦੇ ਦਾ ਸੌਦਾ ਹੋਊਗਾ।
ਆ ਜਾਲੀ ਜੂਲੀ ਹੈਗੀ ਮੂਹਰੇ ਦੀ ਇਹ। ਹਾਂ, ਇਹ 2002 ਜੀ।
ਠੀਕ ਹੈ, ਠੀਕ ਹੈ ਜੀ। ਤੇ ਮਾਡਲ ਕਿੰਨਾ ਜੀ? 2002 ਮਾਡਲ ਆ। ਬਾਕੀ ਬਣੂਗਾ ਵੀ ਰੇਟ ਸਰੇ, ਕਿੰਨੇ ਪੈਸੇ ਮੰਗਦੇ ਜੀ?
ਇਹ 1,40,000 ਦੇ।
1,40,000 ਰੁਪਏ ਡਿਮਾਂਡ ਆ। ਮੋਢੇ ਟਾਇਰ ਹੈਗੇ ਨਵਿਆਂ ਵਰਗੇ, ਪਿਛਲੇ ਟਾਇਰ ਹੈਗੇ ਨੇ ਲਗਭਗ 40%। ਤੇ ਅਗਲਾ ਆ ਗਿਆ ਜੀ
ਇਹ ਅਰਜਨ 2013 ਮਾਡਲ।
ਅਰਜਨ 2013 ਮਾਡਲ। ਇਹਦੇ ਵੀ ਮੈਨੂੰ ਲੱਗਦਾ ਵੀ 3 ਸਪੀਡ ਦਾ ਗੇਅਰ ਲੱਗਿਆ ਹੋਇਆ ਹੈ ਨਾ ਜੀ?
ਨਾ ਨਾ, ਇਹਦੇ ਨਹੀਂ ਲੱਗਿਆ, ਉਹ ਦੂਏ ਦੇ ਲੱਗਿਆ।
ਅੱਛਾ, ਇਹ ਪਰਾਂ ਉਹ ਮਹਾ ਇੱਧਰ।
ਹਾਂ, ਨਾ ਨਾ ਨਾ, ਉਹ
ਠੀਕ ਹੈ ਜੀ। 2013 ਮਾਡਲ ਅਰਜਨ 555। ਟਾਇਰ ਟੂਰ ਇਹਦੇ ਵੀ ਬੜੇ ਸੋਹਣੇ ਪਏ ਨੇ, ਲਗਭਗ 60% ਟਾਇਰ ਹੈਗੇ ਨੇ। ਤੇ ਬਣੂਗਾ ਕਿੰਨੇ ਦਾ ਜੀ?
ਇਹ 3,60,000 ਦੇ,
3,60,000 ਰੁਪਏ ਡਿਮਾਂਡ ਆ, ਬਾਕੀ ਬੈਠ ਕੇ ਗੱਲਬਾਤ ਹੋ ਜੂ, ਮੌਕੇ ਤੇ ਹੋ ਜੂ ਮਾਨਤਾਨ।
ਬਾਕੀ ਮੌਕੇ ਤੇ ਜੀ। ਇਹ 2011 ਮਾਡਲ ਹੈ।
2011 ਮਾਡਲ ਅਰਜਨ 555। ਤੇ ਜਿਹੜੇ ਟਾਇਰ ਨੇ ਇਹਦੇ ਹੈਗੇ ਨੇ ਲਗਭਗ 70% ਟਾਇਰ ਪਏ ਨੇ ਚਾਰੇ। ਇਹ ਕਿੰਨੇ ਦਾ ਬਣੂਗਾ ਜੀ ਟਰੈਕਟਰ?
ਇਹ 340 ਦਾ ਜੀ, ਬਾਕੀ ਮੌਕੇ ਤੇ ਹੋ ਜੀ।
3,40,000 ਦਾ ਬਣੂਗਾ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ ਵੀਰੋ ਨੀ।
ਇਹ ਸੈਲਡਾਂ ਹੀ ਹੈਗੀਆਂ ਇਹਨਾਂ ਦੋਵਾਂ ਦੀਆਂ।
ਅਗਲਾ ਹੈ 911, ਸਿੱਧੂ ਮੂਸੇਵਾਲੇ ਦੇ ਫੈਨ, ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਤਿਆਰ ਕਰਾਉਣਾ ਹੋਵੇ। ਇਹ ਕਿੰਨਾ ਮਾਡਲ ਹੈ ਵੀਰੇ ਟਰੈਕਟਰ ਜੀ?
ਇਹ 2001 ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ,
2001 ਮਾਡਲ, ਪਾਵਰ ਸਟੀਅਰਿੰਗ, ਪੰਜਾਬ ਨੰਬਰ, first party ਹੈ ਜੀ।
ਪੰਜਾਬ ਨੰਬਰ ਹੈ, ਫਸਟ ਪਾਰਟੀ। ਹਾਂ,
ਮੂਹਰਲੇ ਟਾਇਰ ਤਾਂ ਮਤਲਬ ਵੀ ਨਵੀਂ ਪਏ ਨੇ ਨਾ ਜੀ MRF ਦੇ।
ਮੋਲਰ ਜਮਾ ਹਾਂ।
ਤੇ ਕਿੰਨੇ ਦਾ ਬਣੂਗਾ ਜੀ?
ਇਹ 2,35,000 ਰੁਪਏ ਦੇ,
2,35,000 ਰੁਪਇਆ ਡਿਮਾਂਡ ਹੈ ਜੀ, ਬਾਕੀ ਮਾਨਤਾਨ ਕਰਦੇ ਜੀ।
ਬਾਕੀ ਮਾਨਤਾਨ ਮੌਕੇ ਤੇ ਹੋ ਜੂ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂ,
ਹਾਂਜੀ ਵੀਰ ਜੀ, ਇਹੀ ਟਰੈਕਟਰ ਸੀ ਜਾਂ ਹੋਰ ਵੀ ਟਰੈਕਟਰ ਹੈਗੇ ਨੇ?
ਬਾਕੀ ਬਾਹਰ ਨੇ ਮੇਰਾ ਵੀਰ, ਹਜੇ ਹੁਣ ਇਸ ਟਾਈਮ ਇੱਥੇ ਤਾਂ ਹੈ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਹਾਂਜੀ ਵੀਰੋ, ਇਹੀ ਟਰੈਕਟਰ ਜਿਹੜੇ ਆਪਾਂ ਨੇ ਤੁਹਾਨੂੰ ਦਿਖਾਏ ਬਾਈ ਜੀ ਉਹਨਾਂ ਦੇ। ਬਾਕੀ ਬਾਈ ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਲੋਕੇਸ਼ਨ ਆ ਉਹ ਬੋਲ ਦਿਓ ਜੀ।
ਲੋਕੇਸ਼ਨ ਵੀਰੇ ਜ਼ਿਲ੍ਹਾ ਆਪਣਾ ਫਤਿਹਗੜ੍ਹ ਸਾਹਿਬ।
ਠੀਕ,
ਜੇ ਤਾਂ ਪਟਿਆਲੇ ਕੰਨੀ ਆਉਣਾ ਤਾਂ ਆਦਮਪੁਰ ਪਿੰਡ ਆ ਕੇ ਲੰਬੜਦਾਰ ਢਾਬੇ ਤੋਂ 2 ਕਿਲੋਮੀਟਰ ਆਪਣਾ ਪਿੰਡ। ਜੇ ਸਰਹੰਦ ਜੀਟੀ ਰੋਡ ਤੋਂ ਆਉਣਾ ਤਾਂ 5 ਕਿਲੋਮੀਟਰ।
ਤਾਂ 5 ਕਿਲੋਮੀਟਰ, ਠੀਕ ਹੈ ਜੀ। ਤੇ ਆਪਣੇ ਕੰਟੈਕਟ ਨੰਬਰ ਬੋਲ ਦਿੰਦੇ ਜੀ।
ਆਪਣਾ 8872794262।
ਹਾਂਜੀ ਵੀਰੋ, ਇਹ ਸੀ ਬਾਈ ਦਾ ਕੰਟੈਕਟ ਨੰਬਰ। ਜੇ ਕਿਸੇ ਮੇਰੇ ਭਰਾ ਨੇ ਆਉਣਾ ਤਾਂ ਤੁਸੀਂ ਫੋਨ ਕਰਕੇ ਆ ਕੇ ਆਪਣਾ ਟਰੈਕਟਰ ਦੇਖ ਕੇ ਲਿਜਾ ਸਕਦੇ ਹੋ। ਬਾਕੀ ਜੇਕਰ ਕਿਸੇ ਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ ਤਾਂ ਬਾਈ ਜੀ ਨੂੰ ਫੋਨ ਕਰੋ, ਬਾਈ ਜੀ ਤੁਹਾਨੂੰ ਲੋਕੇਸ਼ਨ ਸੈਂਡ ਵੀ ਕਰ ਦੇਣਗੇ, ਬਾਕੀ ਸਮਝਾ ਵੀ ਦੇਣਗੇ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਨੂੰ ਕਰ ਲਿਓ ਫੋਲੋ, ਬਾਕੀ ਆਪਣੇ Instagram ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਟਰੈਕਟਰ ਸੰਬੰਧਿਤ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।